ਮਿੰਟੂ ਜੀ, ਜਰਾ ਆਪਾਂ ਇੱਧਰਲੇ ਪਾਸੇ ਤੋਂ ਆਈਏ। ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਮੇਨ ਖਬਰਾਂ ਵੱਲ ਚੱਲ ਗਏ। ਉਹਦੇ ਤੋਂ ਪਹਿਲਾਂ ਤਾਂ ਮੈਂ ਚਾਹੁੰਦਾ ਸੀ ਕਿ ਧਿਆਨ ਦਿਵਾਉਣਾ ਨੀਟ ਵਾਲੇ ਮਸਲੇ ਦੇ ਉੱਤੇ।
ਅੱਛਾ ਜੀ,
ਨੀਟ ਵਾਲਾ ਮਸਲਾ ਪੂਰਾ ਚਰਚਾ ਦੇ ਵਿੱਚ ਆ ਔਰ ਚਰਚਾ ਦੇ ਵਿੱਚ ਵੀ ਇੰਨਾ ਕੁ ਬਣਿਆ ਹੋਇਆ ਮਿੰਟੂ ਜੀ ਕਿ ਇਸ ਵੇਲੇ ਕਿ ਮਾਮਲਾ Supreme Court ਤੱਕ ਚਲਾ ਗਿਆ। ਤਾਂ ਮੈਂ ਚਾਹੁੰਦਾ ਸੀ ਕਿ ਉਹਦੇ ਉੱਤੇ ਜ਼ਰੂਰ ਟਿੱਪਣੀ ਕਰੋ, ਫਿਰ ਉਸ ਤੋਂ ਬਾਅਦ ਆਪਾਂ ਹੋਰ ਗੱਲਾਂ ਬਾਤਾਂ ਵੀ ਖੋਲ੍ਹ ਲੈਂਦੇ ਆ। ਹੈ ਕੀ ਇਹ ਮਾਜਰਾ ਜੀ?
ਦੇਖੋ, ਨੀਟ ਦਾ ਜਿਹੜਾ ਆ ਉਹ ਬਹੁਤ ਜ਼ਿਆਦਾ ਰੌਲਾ ਪਿਆ। ਦਰਅਸਲ ਕੀ ਆ ਕਿ ਉਹ ਇੱਕ ਤੇ Grace Marks ਦਾ ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਫੈਸਲਾ ਸੀਗਾ।
ਜੀ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਅੱਜ ਮੈਨੂੰ ਲੱਗਦਾ ਕਿ ਜਿਹੜੀ ਉਹ ਕੰਡਕਟ ਕਰਵਾਉਂਦੀ ਆ NTA, ਉਹ ਵੀ ਮੰਨ ਗਈ ਆ ਜਾ ਕੇ ਕਿ ਬਈ ਗ੍ਰੇਸ ਨੰਬਰ ਦੇਣ ਦੇ ਵਿੱਚ ਕਿਤੇ ਨਾ ਕਿਤੇ ਝੋਲ ਹੋਈ ਆ। Supreme Court 'ਚ ਸੁਣਵਾਈ ਜੋ ਸੀ।
ਜੀ।
ਇਸ ਤੋਂ ਇਲਾਵਾ ਅੱਜ ਮੈਂ ਕਿਤੇ ਪੜ੍ਹਦਾ ਪਿਆ ਸੀ, ਮੈਨੂੰ ਚੇਤਾ ਭੁੱਲ ਗਿਆ, ਪਤਾ ਨਹੀਂ ਕਿਹਨਾਂ ਨੇ ਲਾਈ ਆ ਰਿਪੋਰਟ, ਉਹਦੇ 'ਚ ਜਿਹੜੇ ਟੌਪਰ ਨੇ 7-8 ਇੱਕੋ ਸੈਂਟਰ ਦੇ ਆ, 720 ਚੋਂ 720। ਉਹ ਕਹਿੰਦੇ ਵੀ ਸਾਰੇ ਟੌਪਰ ਛੱਤ ਭੰਨ ਕੇ, ਛੱਤ ਤੋੜ ਕੇ ਜਾਂ ਛੱਤ ਪਾੜ ਕੇ ਇੱਕੋ ਥਾਂ ਤੇ ਡਿੱਗ ਪਏ। ਕਮਾਲ ਦੀ ਗੱਲ ਆ।
ਗੱਲ ਸਹੀ ਹੈ ਵੀ ਬਾਈ ਐ ਚੁਣਵੇਂ ਹੀਰੇ ਸਾਰਿਆਂ ਨੂੰ ਇੱਕੋ ਥਾਂ ਦੇ ਉੱਤੇ ਰੱਖਿਆ।
ਹਾਂਜੀ ਬਿਲਕੁਲ। ਤੇ ਉਹ ਜਿਹੜੇ 1500 ਕੇ ਕੁਝ ਹੈਗੇ ਨੇ ਵਿਦਿਆਰਥੀ, ਜਿਨ੍ਹਾਂ ਨੂੰ ਕਿਹਾ ਗਿਆ ਕਿ ਬਈ ਤੁਹਾਨੂੰ ਹੁਣ ਦੁਬਾਰਾ ਪ੍ਰੀਖਿਆ ਦੇਣੀ ਪਵੇਗੀ, ਬਾਕੀ ਦਾ ਕੰਮ ਜਿਉਂਦਾ ਤਿਉਂ, ਤੇ ਜੇ ਤੁਸੀਂ ਗਾਂਹ Counseling 'ਚ ਜਾਣਾ ਹੈ ਤਾਂ ਫਿਰ ਤੁਹਾਨੂੰ ਜਿਹੜੇ Grace Marks ਆ ਉਹ ਛੱਡਣੇ ਪੈਣਗੇ, ਤਾਂ ਜਿਹੜਾ ਤੁਹਾਡਾ ਦੂਜਾ ਰਿਪੋਰਟ ਕਾਰਡ ਬਣਦਾ ਉਹ ਲੈ ਕੇ ਗਾਂਹ 'ਚ ਚਲੇ ਜਾਓ ਜੇ ਚਿੱਤ ਵੱਜਦਾ।
ਜੀ,
ਨਹੀਂ ਨਹੀਂ ਤੇ ਫਿਰ ਤੁਸੀਂ ਦੁਬਾਰਾ ਆਓ ਮੈਦਾਨ ਦੇ ਵਿੱਚ, ਦੁਬਾਰਾ ਪੇਪਰ ਦੇ ਲਓ। ਤੇ ਉਹ ਤੋਂ ਇਲਾਵਾ ਜੇ ਵੇਖੋਗੇ ਤਾਂ ਇਸ ਵੇਲੇ ਦੀ ਜਿਹੜੀ ਵੱਡੀ ਗੱਲ ਆ ਉਹ ਇਹੋ ਹੈ ਕਿ ਇਹਦਾ ਰਿਜ਼ਲਟ ਜਿਹੜਾ ਕਹਿੰਦੇ ਕਿ 30 ਤੋਂ ਪਹਿਲਾਂ ਪਹਿਲਾਂ ਡਿਕਲੇਅਰ ਹੋਏਗਾ, ਹਰ ਹਾਲਤ ਦੇ ਵਿੱਚ ਹੋਏਗਾ।
ਜੀ।
ਕਾਫੀ ਮਾਮਲਾ ਜਿਹੜਾ ਭਖਿਆ Paper Leak ਦਾ।
ਮਤਲਬ ਫਿਰ 30 ਤੱਕ Counseling ਵਗੈਰਾ ਦਾ ਪ੍ਰੋਸੈਸ ਵੀ ਡਿਲੇ ਰਹੇਗਾ, ਉਸ ਤੋਂ ਬਾਅਦ ਹੀ ਹੋਣਾ ਬਾਕੀ ਦਾ, ਕਿਉਂਕਿ
ਜੀ ਆ ਬਿਲਕੁਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੋ ਸਕਦੀਆਂ।
ਜੀ
ਤਾਂ ਕੁੱਲ ਮਿਲਾ ਕੇ ਇਹੋ ਆ ਕਿ Paper Leak ਤੋਂ ਇਨਕਾਰ ਕੀਤਾ ਜਾ ਰਿਹਾ, ਪਰ ਖੁਦ ਮੰਨਿਆ ਜਾ ਰਿਹਾ ਝੋਲ ਹੈ। ਤਾਂ ਇੱਕ ਚੀਜ਼ ਤੇ ਸਾਫ਼ ਹੈ ਨਾ ਕਿ ਗੇਮ ਤਾਂ ਹੋਈ ਆ, ਔਰ ਇਹੀ ਇਸ ਦੇਸ਼ ਦੇ ਨੌਜਵਾਨ ਦੀ ਬਦਕਿਸਮਤੀ ਹੈ। ਚਾਹੇ ਰੇਲਵੇ ਆ ਉਹਦੀ ਭਰਤੀ ਦਾ ਦੇਖ ਲਓ, ਚਾਹੇ ਯੂਪੀ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਅਸੀਂ ਜਦੋਂ ਉੱਡਵੀਆਂ ਉੱਡਵੀਆਂ ਗੱਲਾਂ ਕਰਦੇ ਹਾਂ ਕਿ ਯੂਪੀ 'ਚ ਹਾਰ ਦਾ ਕਾਰਨ ਇਹ ਆ, ਜਾਤ ਸਮੀਕਰਨ ਵਗੈਰਾ ਵਗੈਰਾ, ਪਰ ਤੁਸੀਂ ਇਹ ਵੀ ਤਾਂ ਦੇਖੋ ਨਾ ਕਿ Paper Leak ਵੀ ਉੱਥੇ ਇੱਕ ਮਸਲਾ ਸੀਗਾ, ਨੌਕਰੀ ਵੀ ਉੱਥੇ ਇੱਕ ਮਸਲਾ ਸੀਗਾ, ਨੌਜਵਾਨਾਂ ਦਾ ਰੋਹ ਵੀ ਉੱਥੇ ਕਿਤੇ ਨਾ ਕਿਤੇ ਇੱਕ ਮਸਲਾ ਸੀਗਾ। ਉਹ ਰੋਹ ਜਿਹੜਾ ਵਿਰੋਧੀ ਧਿਰ ਨੇ ਸਮਝਿਆ, ਇਹਨਾਂ ਨੇ ਸਮਝਿਆ ਹੀ ਨਹੀਂ। ਤਾਂ ਗੱਲ ਇਹ ਆ ਕਿ ਨੌਜਵਾਨਾਂ ਦੀ ਜ਼ਿੰਦਗੀ ਨਾਲ ਇਹ ਵਾਰ-ਵਾਰ ਕਿਉਂ ਖਿਲਵਾੜ ਹੁੰਦਾ ਹੈ, ਵੱਡਾ ਮਸਲਾ ਹੈ। ਪੂਰੇ ਭਾਰਤ ਦੇ ਵਿੱਚ ਰਾਜਸਥਾਨ ਤੋਂ ਲੈ ਕੇ ਤੁਸੀਂ ਨਾਰਥ ਈਸਟ ਤੱਕ ਚਲੇ ਜਾਓ, ਹਰੇਕ ਜਗ੍ਹਾ ਤੇ ਨੌਕਰੀ, Paper Leak, ਇਹ ਸਮੱਸਿਆਵਾਂ ਤੁਹਾਨੂੰ ਮਿਲਣਗੀਆਂ ਹੀ ਮਿਲਣਗੀਆਂ।
ਐਸਾ ਕੋਈ ਹੈ ਹੀ ਨਹੀਂ ਥਾਂ ਜਿੱਥੇ ਇਸ ਤਰ੍ਹਾਂ ਦਾ ਨਾ ਹੋਵੇ, ਖਾਸ ਕਰ ਇੰਡੀਆ ਦੇ ਵਿੱਚ।
ਹਾਂ, ਐਸਾ ਕੋਈ ਸਗਾ ਨਹੀਂ ਜਿਸੇ ਹਮਨੇ ਠਗਾ ਨਹੀਂ ਹੈ, ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਐਸਾ ਕੋਈ ਏਰੀਆ ਨਹੀਂ ਹੈ ਜਿੱਥੇ ਇਹੋ ਜਿਹਾ ਕੰਮ ਹੁੰਦਾ ਨਹੀਂ ਹੈ।
ਜੀ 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 ਜੀ।